ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੱਲਬਾਤ ਇਹ ਕਰਨੀ ਹੈ ਕਿ ਘਰਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਰਖਾਉਣੇ ਆ ਜਾਂ ਸਹਿਜ ਪਾਠ ਰਖਾਉਣੇ ਆ। ਗ੍ਰੰਥੀ ਸਿੰਘ ਰੱਖਦੇ ਨੇ, ਸੰਪੂਰਨ ਭੋਗ ਵੀ ਪੈਂਦਾ ਹੈ, ਪਰ ਕਈਆਂ ਦੇ ਮਨ ਵਿੱਚ ਇਹ ਵਿਚਾਰ ਹੁੰਦਾ ਹੈ ਕਿ ਪਾਠ ਰਖਾਇਆ ਸੀ, ਉਸ ਦਾ ਜਿਹੜਾ ਫਲ ਸੀ ਸਾਨੂੰ ਪ੍ਰਾਪਤ ਨਹੀਂ ਹੋਇਆ, ਜਾਂ ਕਹਿੰਦੇ ਪਾਠ ਸਾਨੂੰ ਲੱਗਿਆ ਨਹੀਂ, ਇਸ ਤਰ੍ਹਾਂ ਵੀ ਕਹਿ ਦਿੰਦੇ ਨੇ। ਨਹੀਂ ਲੱਗਿਆ, ਉਸਦੀ ਕੋਈ ਨਿਸ਼ਾਨੀ ਵੀ ਨਹੀਂ ਹੋਈ। ਜੇ ਆਪਾਂ ਪੁੱਛੀਏ ਭਾਈ ਨਿਸ਼ਾਨੀ ਦੱਸੋ, ਤੁਹਾਨੂੰ ਪਾਠ ਨਹੀਂ ਲੱਗਿਆ, ਉਹਦੀ ਨਿਸ਼ਾਨੀ ਕੀ ਹੈ? ਪਰ ਨਿਸ਼ਾਨੀ ਵੀ ਕੋਈ ਨਹੀਂ। ਪਰ ਸੰਗਤ ਜੀ, ਗਲਤ ਕਿੱਥੇ ਆ? ਅੱਜ ਆਪਾਂ ਇਹ ਵਿਚਾਰ ਕਰਨੀ ਹੈ ਕਿ ਅਖੰਡ ਪਾਠ ਸਾਹਿਬ ਰਖਾਉਣ ਵੇਲੇ ਕਿਹੜੀਆਂ ਆਪਾਂ ਗਲਤੀਆਂ ਕਰਦੇ ਹਾਂ ਜਿਸ ਦਾ ਆਪਾਂ ਨੂੰ ਲਾਭ, ਸੰਪੂਰਨ ਲਾਭ ਪ੍ਰਾਪਤ ਨਹੀਂ ਹੁੰਦਾ। ਬਾਣੀ ਪੜ੍ਹੀਏ ਤੇ ਲਾਭ ਨਾ ਹੋਵੇ, ਇਹ ਹੋ ਨਹੀਂ ਸਕਦਾ। ਆਓ, ਅਖੰਡ ਪਾਠ ਸਾਹਿਬ ਰੱਖਦੇ ਹਾਂ ਪਰ ਉਸ ਦਾ ਲਾਭ ਕੋਈ ਨਹੀਂ ਮਿਲਦਾ। ਸੰਗਤ ਜੀ, ਪਹਿਲੀ ਗੱਲ, ਜਦੋਂ ਆਪਾਂ ਗ੍ਰੰਥੀ ਸਿੰਘ ਕੋਲ ਜਾਂਦੇ ਹਾਂ, ਬਾਬਾ ਜੀ ਦੇ ਕੋਲ, ਕਿ ਭਾਈ ਅਸੀਂ ਅਖੰਡ ਪਾਠ ਸਾਹਿਬ ਰਖਾਉਣਾ ਹੈ, ਤਰੀਕ ਦਿੰਦੇ ਹਾਂ, ਤਰੀਕ ਦੇਤੀ ਉਹਨਾਂ ਨੇ। ਤੁਸੀਂ ਇਹ ਬੇਨਤੀ ਕਰਿਆ ਕਰੋ ਕਿ ਗ੍ਰੰਥੀ ਸਿੰਘ ਜਿਹੜੇ ਲਾਉਣੇ ਨੇ ਪੂਰੀ ਚੜ੍ਹਦੀ ਕਲਾ ਵਾਲੇ ਹੋਣੇ ਚਾਹੀਦੇ ਨੇ, ਕਿਸੇ ਸੰਪਰਦਾਵਾਂ 'ਚੋਂ ਸਿੱਖੇ ਹੋਣੇ ਚਾਹੀਦੇ ਪਾਠ। ਪਹਿਲੀ ਗੱਲ ਤੇ ਗ੍ਰੰਥੀ ਸਿੰਘ ਮਿਲ ਨਹੀਂ ਰਹੇ ਅੱਜ ਦੇ ਸਮੇਂ ਵਿੱਚ, ਨਹੀਂ, ਬਹੁਤ ਘੱਟ ਨੇ। ਤੇ ਜਿਹੜੇ ਇੱਕ ਉਹਨਾਂ ਦੀ ਜਿਹੜੀ ਮਰਿਆਦਾ ਹੈ, ਸੱਤ ਬਾਣੀਆਂ ਦਾ ਨਿਤਨੇਮੀ ਗ੍ਰੰਥੀ ਸਿੰਘ ਹੋਣਾ ਜ਼ਰੂਰੀ ਹੈ, ਇਹ ਵੀ ਬਹੁਤ ਘੱਟ ਨੇ। ਪਰ ਗ੍ਰੰਥੀ ਸਿੰਘ ਲੱਭੋ ਕਿ ਸੱਤ ਬਾਣੀਆਂ ਦਾ ਨਿਤਨੇਮੀ ਹੋਵੇ ਜ਼ਰੂਰੀ ਆ, ਤੇ ਚੜ੍ਹਦੀ ਕਲਾ ਵਾਲਾ ਜੀਵਨ ਵਾਲਾ ਸਿੰਘ ਹੋਵੇ ਗ੍ਰੰਥੀ ਸਿੰਘ। ਪੰਜ ਸਿੰਘ ਤੁਸੀਂ ਲੱਭਣੇ ਨੇ। ਕਈ ਤਾਂ ਹੁਣ ਸੰਪਰਦਾਵਾਂ ਵਾਲੇ ਸੰਗਤ ਜੀ ਨਾਲ ਜਪਜੀ ਸਾਹਿਬ ਵੀ ਰੱਖਦੇ ਨੇ, ਪਰ ਆਪਾਂ ਜੋ ਪਿੰਡਾਂ ਵਿੱਚ ਆਮ ਚੱਲ ਰਿਹਾ ਆਪਾਂ ਉਸ ਦੀ ਬੇਨਤੀ ਕਰਦੇ ਹਾਂ ਕਿ ਪੰਜ ਗ੍ਰੰਥੀ ਸਿੰਘ ਲੱਭੇ ਜਦੋਂ ਚੜ੍ਹਦੀ ਕਲਾ ਵਾਲੇ, ਅਖੰਡ ਪਾਠ ਸਾਹਿਬ ਰੱਖਿਆ, ਠੀਕ ਹੈ ਸੰਗਤ ਜੀ, ਪਰ ਆਪਾਂ ਗਲਤੀ ਕਿੱਥੇ ਕਰ ਰਹੇ ਹਾਂ? ਅਖੰਡ ਪਾਠ ਸਾਹਿਬ ਰਖਾਤਾ, ਅਰਦਾਸ ਦੇ ਵਿੱਚ ਸ਼ਾਮਲ ਹੋਇਆ, ਸਾਰਾ ਪਰਿਵਾਰ ਹੋਇਆ, ਆਂਢ ਗੁਆਂਢ ਵੀ ਸੱਦਿਆ, ਰਿਸ਼ਤੇਦਾਰ ਵੀ ਸੱਦੇ, ਸਾਰੀ ਮਰਿਆਦਾ ਜੋ ਗ੍ਰੰਥੀ ਸਿੰਘ ਨੇ ਆਪਾਂ ਨੂੰ ਸਮਝਾਈ ਕਿ ਪਾਠ ਬਹਿ ਕੇ ਸੁਣਨਾ ਹੈ, ਅਰਦਾਸ ਵਿੱਚ ਸ਼ਾਮਲ ਹੋਣਾ ਹੈ, ਸਾਡੀ ਆਹ ਸੇਵਾ ਵੀ ਕਰੋ। ਗ੍ਰੰਥੀ ਸਿੰਘਾਂ ਦੀ ਸੰਗਤ ਸੇਵਾ ਕਰਦੀ ਹੈ, ਭਾਵਨਾ ਦੇ ਨਾਲ ਕਰਦੀ, ਸ਼ਰਧਾ ਭਾਵਨਾ ਦੇ ਨਾਲ ਕਰਦੀ ਹੈ। ਸੇਵਾ ਕਰਨੀ ਵੀ ਚਾਹੀਦੀ ਵੀਰ ਜੀ, ਗੁਰੂ ਦੇ ਵਜ਼ੀਰ ਨੇ। ਜਦੋਂ ਸੰਗਤ ਜੀ ਮੱਧ ਲੱਗਦਾ ਹੈ, ਮੱਧ ਤੋਂ ਉਪਰੰਤ ਆਪਣੇ ਘਰ ਰਿਸ਼ਤੇਦਾਰ ਆਏ, ਆਪਾਂ ਸੱਦ ਲੈਂਦੇ, ਪਹਿਲਾਂ ਦੋ ਚਾਰ ਰਿਸ਼ਤੇਦਾਰ ਸੱਦ ਲੈਂਦੇ ਹਾਂ, ਜਾਂ ਮੁੰਡੇ ਆਪਾਂ ਆਂਢ ਗੁਆਂਢ ਸੱਦ ਲੈਂਦੇ ਹਾਂ, ਭਾਈ ਅਸੀਂ ਅਖੰਡ ਪਾਠ ਸਾਹਿਬ ਰਖਾਇਆ ਹੈ, ਸੇਵਾ ਕਰੋ ਆਣ ਕੇ। ਚੰਗੀ ਗੱਲ, ਸੱਦਣਾ ਚਾਹੀਦਾ। ਪਰ ਸੰਗਤ ਜੀ ਗਲਤੀ ਕਿੱਥੇ ਕਰਦੇ ਆ? ਭੋਗਾਂ ਤੋਂ ਜਦੋਂ ਭੋਗ ਪੈਂਦਾ ਹੈ, ਭੋਗਾਂ ਦੇ ਸ਼ਲੋਕਾਂ ਦੇ ਵਿੱਚ ਪਰਿਵਾਰ ਦਾ ਮੈਂਬਰ ਕੋਈ ਨਹੀਂ ਬੈਠਾ ਹੁੰਦਾ। ਪਹਿਲੀ ਗੱਲ, ਸਾਰੀ ਬਾਣੀ ਸੁਣਨੀ ਚਾਹੀਦੀ ਪਰਿਵਾਰ ਨੂੰ। ਕੋਈ ਵੀ ਮੈਂਬਰ ਅੰਦਰ ਨਹੀਂ ਬੈਠਾ ਹੁੰਦਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ। ਚਲੋ ਭੋਗ ਪੈ ਗਿਆ, ਫਿਰ ਆਪਾਂ ਸੰਗਤ ਜੀ ਸੰਗਤ ਸੱਦਦੇ ਹਾਂ। ਆਪਾਂ ਕੀ ਅੱਜ ਕੱਲ੍ਹ ਵੇਖਦੇ ਹਾਂ ਕਿ ਜਿਹੜੇ ਬਰਤਨ ਨੇ, ਸੰਗਤ ਦੇ ਜੂਠੇ ਬਰਤਨ ਨੇ, ਉਹਨਾਂ ਨੂੰ ਮਾਂਜਣ ਵਾਸਤੇ ਆਪਾਂ ਕੰਮ ਵਾਲੇ ਲਿਆਂਦੇ ਹੁੰਦੇ ਆ। ਕੰਮ ਵਾਲੀਆਂ ਬੀਬੀਆਂ ਲਿਆਂਦੀਆਂ ਹੁੰਦੀਆਂ, ਕੰਮ ਵਾਲੇ ਬੰਦੇ ਲਿਆਂਦੇ ਹੁੰਦੇ ਆ, ਉਹ ਭਾਂਡੇ ਮਾਂਜਦੇ ਨੇ ਸੰਗਤ ਦੇ ਜੂਠੇ ਬਰਤਨ ਜਿਹੜੇ ਨੇ। ਜਾਂ ਗ੍ਰੰਥੀ ਸਿੰਘਾਂ ਦੀ ਵੀ ਵੇਖਿਆ ਕਿ ਉਹ ਵੀ ਉਹ ਮਾਂਜਦੇ ਨੇ। ਗ੍ਰੰਥੀ ਸਿੰਘ ਜਿਹੜੇ ਪ੍ਰਸ਼ਾਦੇ ਛਕਦੇ ਨੇ ਸਵੇਰੇ ਸ਼ਾਮ ਘਰ ਵਾਲ ਦੇ ਵਿੱਚੋਂ, ਉਹਨਾਂ ਦੇ ਜਿਹੜੇ ਬਰਤਨ ਨੇ ਉਹ ਪਰਿਵਾਰ ਵਾਲੇ ਨਹੀਂ ਮਾਂਜਦੇ, ਉਹ ਜਿਹੜੇ ਕੰਮ ਵਾਲੇ ਰੱਖੇ ਹੁੰਦੇ ਨੇ ਉਹ ਮਾਂਜਦੇ ਨੇ। ਉਹ ਹੀ ਸੇਵਾ ਕਰ ਰਹੇ ਨੇ ਗ੍ਰੰਥੀ ਸਿੰਘਾਂ 3 ਦਿਨ। ਲੰਗਰ ਪਕਾਉਣ ਵਾਲੀਆਂ ਬੀਬੀਆਂ ਕੰਮ ਤੇ ਲਿਆਂਦੀਆਂ, ਕਿਰਾਏ ਤੇ ਲਿਆਂਦੀਆਂ ਹੋਈਆਂ। ਸਬਜ਼ੀ ਬਣਾਉਣ ਵਾਲੇ ਭਾਈ ਕਿਰਾਏ ਤੇ ਲਿਆਂਦੇ ਹੁੰਦੇ ਨੇ, ਭਾਂਡੇ ਮਾਂਜਣ ਵਾਲੇ ਕਿਰਾਏ ਤੇ ਲਿਆਂਦੇ ਹੁੰਦੇ ਨੇ। ਭੋਗ ਪੈ ਗਿਆ, ਪਿੱਛੋਂ ਝਾੜੂ ਲਾਉਣ ਵਾਲੇ ਘਰ ਦੇ ਵਿੱਚ ਵੀ ਕੰਮ ਤੇ ਲਿਆਂਦੇ ਹੋਏ ਬੰਦੇ ਉਹੀ ਜਾਂ ਬੀਬੀਆਂ ਝਾੜੂ ਮਾਰਦੀਆਂ, ਸਾਰੀ ਸਫਾਈ ਕਰਕੇ ਸ਼ਾਮ ਨੂੰ ਆਪਣੇ ਘਰੇ ਚਲ ਜਾਂਦੀਆਂ। ਪਰਿਵਾਰ ਨੇ ਸੇਵਾ ਕੀ ਕੀਤੀ? ਸਿਰਫ ਪੈਸੇ ਦਿੱਤੇ ਗ੍ਰੰਥੀ ਸਿੰਘਾਂ ਨੂੰ, ਭੇਟਾ ਦਿੱਤੀ ਤੇ ਪੈਸੇ ਦਿੱਤੇ ਰਾਸ਼ਨ ਪਾਣੀ ਵਾਸਤੇ ਕਿ ਆਹ ਸਾਡੇ ਘਰੇ ਅੱਜ ਆਹ ਚੀਜ਼ਾਂ ਪਨੀਰ ਜਾਂ ਕੁਛ ਵੀ ਦਾਲ ਬਣਨੀ ਚਾਹੀਦੀ। ਪਰ ਪਰਿਵਾਰ ਨੇ ਸੇਵਾ ਕਿੱਥੇ ਕੀਤੀ? ਸੇਵਾ ਦਿੱਤੀ ਠੇਕੇ ਤੇ ਕਿ ਅਸੀਂ ਇੰਨੇ ਪੈਸੇ ਤੁਹਾਨੂੰ ਦੇਣੇ ਆ, ਭਾਂਡੇ ਵੀ ਤੁਸੀਂ ਮਾਂਜਣੇ, ਲੰਗਰ ਵੀ ਤੁਸੀਂ ਪਕਾਉਣਾ ਹੈ, ਸਾਰੀ ਸੇਵਾ ਵੀ ਤੁਸੀਂ ਕਰਨੀ ਹੈ, ਅਸੀਂ ਤੁਹਾਨੂੰ ਇੰਨੇ ਪੈਸੇ ਦੇ ਦੇਣੇ ਆ, ਠੇਕੇ 'ਤੇ ਕੰਮ ਦੇਤਾ। ਪਰ ਸੰਗਤ ਜੀ, ਜਿੰਨਾ ਚਿਰ ਪਰਿਵਾਰ ਅਖੰਡ ਪਾਠ ਸਾਹਿਬ ਰਖਾਏਗਾ, ਸੰਗਤ ਦੀ ਸੇਵਾ ਨਹੀਂ ਕਰੇਗਾ, ਜੂਠੇ ਬਰਤਨ ਜਿਹੜੇ ਸੰਗਤ ਦੇ ਨੇ, ਗ੍ਰੰਥੀ ਸਿੰਘਾਂ ਦੇ ਬਰਤਨ ਨੇ, ਉਹ ਘਰ ਵਾਲੇ ਆਪ ਖੁਦ ਮਾਂਜਣ, ਸੇਵਾ ਫੇਰ ਹੈ। ਪਰ ਇਸ ਤਰ੍ਹਾਂ ਕਦੇ ਹੁੰਦਾ ਨਹੀਂ। ਫਿਰ ਆਪਾਂ ਕਹਿ ਦਿੰਦੇ ਹਾਂ ਕਿ ਪਾਠ ਰਖਾਇਆ, ਲਾਭ ਕੋਈ ਨਹੀਂ ਮਿਲਿਆ। ਲਾਭ ਕੀ ਮਿਲਣਾ? ਜਿੱਥੇ ਸੇਵਾ ਕਰਨੀ ਸੀ ਉੱਥੇ ਆਪਾਂ ਠੇਕੇ 'ਤੇ ਕੰਮ ਦੇਤਾ। ਆਮ ਇਹ ਪਿੰਡਾਂ ਵਿੱਚ ਬਹੁਤ ਜਾਂ ਸ਼ਹਿਰਾਂ ਦੇ ਵਿੱਚ ਚੱਲ ਰਿਹਾ ਇਸ ਤਰ੍ਹਾਂ ਕਿ ਲੰਗਰ ਵੀ ਘਰ ਵਾਲੇ ਨਹੀਂ ਪਕਾਉਂਦੇ, ਕਿਉਂਕਿ ਉਹਨਾਂ ਨੇ ਸਵੇਰ ਨਾਲ ਨਹਾ ਧੋ ਕੇ ਕੱਪੜੇ ਪਾ ਲੈਣੇ, ਸਹੀ ਸੋਹਣੇ ਕੱਪੜੇ ਪਾ ਲੈਣੇ ਆ, ਤੇ ਉਹਨੂੰ ਰਿਸ਼ਤੇਦਾਰਾਂ ਨੂੰ ਸੰਭਾਲ, ਉਹਨੂੰ ਰਿਸ਼ਤੇਦਾਰਾਂ ਨੂੰ ਸੰਭਾਲ, ਬਸ ਇਸ ਵਿੱਚ ਹੀ। ਪਰ ਜਿਹੜਾ ਸੰਗਤ ਜੀ ਸੰਗਤ ਦੀ ਸੇਵਾ ਕਰਨੀ, ਜੂਠੇ ਬਰਤਨ ਮਾਂਜਣੇ ਨੇ, ਸੰਗਤ ਦੇ ਹੱਥ ਧੋਣੇ ਨੇ, ਉਹ ਸੰਗਤ ਜੀ ਖਤਮ ਹੋ ਗਿਆ ਕੰਮ, ਠੇਕੇ 'ਤੇ ਕੰਮ ਦੇ ਦਿੱਤਾ। ਜਦੋਂ ਪੰਗਤ ਲੱਗਦੀ ਸੀ ਸੰਗਤ ਜੀ ਪਹਿਲਾਂ, ਪਹਿਲਾਂ ਸੰਗਤ ਲੱਗਦੀ ਸੀ, ਸੰਗਤ ਲੱਗ ਜਿੰਨਾ ਤੱਕ ਪੂਰਾ ਸਮਾਨ ਨਹੀਂ ਵਰਤ ਜਾਂਦਾ ਸੀ ਸੰਗਤ ਵਿੱਚ, ਦਾਲ, ਪ੍ਰਸ਼ਾਦੇ, ਸਬਜ਼ੀ, ਪਾਣੀ, ਓਨਾ ਚਿਰ ਸਾਰੀ ਸੰਗਤ ਨਾਮ ਜਪਦੀ ਹੁੰਦੀ ਸੀ। ਜਦੋਂ ਸਾਰੀ ਸੰਗਤ ਵਿੱਚ ਵਰਤ ਗਿਆ ਤੇ ਇੱਕ ਸਿੰਘ ਨੇ ਫਿਰ ਸ਼ਲੋਕ ਪੜ੍ਹ ਦੇਣਾ। ਸ਼ਲੋਕ ਪੜ੍ਹ ਕੇ ਸਾਰੀ ਸੰਗਤ ਨੇ ਛਕ ਲੈਣਾ। ਜੋ ਸਾਰੀ ਸੰਗਤ ਨੇ ਛਕ ਲਿਆ ਪ੍ਰਸ਼ਾਦਾ, ਫਿਰ ਸੰਗਤ ਜੀ ਸਾਰੀ ਸੰਗਤ ਦੇ ਹੱਥ ਧੋਆਏ ਜਾਣ। ਸਾਰੀ ਸੰਗਤ ਦੇ ਹੱਥ ਧੋਆ ਕੇ ਫਿਰ ਇੱਕ ਸਿੰਘ ਸ਼ਲੋਕ ਪੜ੍ਹੇ ਸਮਾਪਤੀ ਦਾ, ਲੰਗਰ ਦੀ ਦਾ। ਲੰਗਰ ਦੀ ਸਮਾਪਤੀ ਤੋਂ ਬਾਅਦ ਸ਼ਲੋਕ ਪੜ੍ਹ ਕੇ ਅਰਦਾਸ ਬੇਨਤੀ ਕੀਤੀ ਜਾਵੇ। ਫਿਰ ਸਾਰੀ ਜਿਹੜੇ ਪਰਿਵਾਰ ਦੇ ਮੈਂਬਰ ਨੇ, ਬੀਬੀਆਂ, ਭਰਾ ਜਿੰਨੇ ਵੀ ਸਾਰੇ ਨੇ, ਸਾਰੀ ਸੰਗਤ ਦੇ ਬਰਤਨ ਆਪ ਚੁੱਕਣ, ਚੁੱਕ ਕੇ ਬਰਤਨ ਆਪ ਮਾਂਜਣ, ਆਪ ਸੇਵਾ ਕਰਨ, ਲੰਗਰ ਆਪ ਪਕਾਉਣ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਕੀ ਸੀ, ਅੱਜ ਤੋਂ 50 ਸਾਲ ਪਹਿਲਾਂ ਲਾ ਲਓ, ਬਜ਼ੁਰਗ ਦੱਸਦੇ ਨੇ, ਕਹਿੰਦੇ ਆਂਢ ਗੁਆਂਢ ਦੀ ਬੀਬੀਆਂ ਇਕੱਠੀਆਂ ਹੋ ਕੇ ਅਖੰਡ ਪਾਠ ਹੋਣਾ ਤੇ ਉਹ ਸੰਗਤ ਸਾਰੀ ਆਣ ਕੇ ਹੀ ਲੰਗਰ ਪਕਾਉਂਦੀ ਸੀ, ਕਦੇ ਕੰਮ ਵਾਲੀ ਬੀਬੀ ਨਹੀਂ ਕੋਈ ਲਿਆਂਦੀ ਸੀ। ਤੇ ਹੁਣ ਕਹਿੰਦੇ ਆਂਢ ਗੁਆਂਢ ਕੋਈ ਆਉਂਦਾ ਨਹੀਂ, ਕੋਈ ਸਾਦਾ ਹੀ ਨਹੀਂ, ਖੁਸ਼ ਨਹੀਂ ਅਗਲਾ ਕਿਸ ਤੋਂ, ਗੁਆਂਢੀ ਤੋਂ ਖੁਸ਼ ਨਹੀਂ ਹੈਗਾ। ਇਹ ਅਸਲ ਮਰਿਆਦਾ ਹੈ ਕਿ ਆਪ ਹੱਥੀਂ ਸੇਵਾ ਕਰੋ, ਅਖੰਡ ਪਾਠ ਸਿਖਾਉਣਾ, ਪਾਠੀ ਸਿੰਘਾਂ ਦੀ ਸੇਵਾ ਕਰੋ, ਆਪ ਖੁਦ ਸੇਵਾ ਕਰੋ ਤੇ ਤੁਹਾਨੂੰ ਸੰਗਤ ਜੀ ਪਾਠ ਰਖਾਏ ਹੋਏ ਦਾ ਪੂਰਾ ਲਾਭ ਪ੍ਰਾਪਤ ਹੋਵੇਗਾ, ਫਲ ਪੂਰਾ ਹੋਵੇਗਾ। ਗ੍ਰੰਥੀ ਸਿੰਘ ਚੜ੍ਹਦੀ ਕਲਾ ਵੱਲ ਆਓ, ਭੇਟਾ ਫੁੱਲ ਦਿਓ। ਜੇ 8000 ਭੇਟਾ ਹੈ, 10,000 ਦਿਓ, 10,000 ਤੇ 12,000 ਦਿਓ। ਗ੍ਰੰਥੀ ਸਿੰਘਾਂ ਨੂੰ ਬਸਤਰ ਦਿਓ, ਖੁਸ਼ ਕਰੋ ਗ੍ਰੰਥੀ ਸਿੰਘਾਂ ਨੂੰ ਤੇ ਚੜ੍ਹਦੀ ਕਲਾ ਵੱਲ ਸਿੰਘ ਹੋਣ। ਇਹ ਸੰਗਤ ਜੀ ਤੁਸੀਂ ਇਸ ਤਰ੍ਹਾਂ ਕਰੋਗੇ, ਅਖੰਡ ਪਾਠ ਸਾਹਿਬ ਰਖਾਉਣ ਵੇਲੇ ਆਪ ਹੱਥੀਂ ਸੇਵਾ ਕਰੋਗੇ ਤੇ ਸੰਗਤ ਜੀ ਜ਼ਿਆਦਾ ਲਾਭ ਪ੍ਰਾਪਤ ਹੋਵੇਗਾ। ਭੁੱਲਾਂ ਦੀ ਮਾਫੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸੇ ਚੈਨਲ ਤੇ ਸੰਗਤ ਜੀ ਲੜੀਵਾਰ ਸੰਥਿਆ ਚੱਲ ਰਹੀ ਹੈ ਗੁਰਬਾਣੀ ਦੀ, ਰਾਤ ਨੂੰ 8:15 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।